Mohali Police ਵੱਲੋਂ ਵੱਖ-ਵੱਖ ਥਾਈਂ ਹੋਈ ਫਾਇਰਿੰਗ ਦੀਆਂ ਪੰਜ ਘਟਨਾਵਾਂ ਨੂੰ ਕੀਤਾ ਹੱਲ, ਚਾਰ ਆਰੋਪੀ ਨਜਾਇਜ਼ ਪਿਸਤੌਲਾਂ ਅਤੇ ਜ਼ਿੰਦਾ ਕਾਰਤੂਸ ਸਮੇਤ ਕਾਬੂ ਕੀਤੇ ਗਏ। ਲਾਰੈਂਸ ਬਿਸ਼ਨੋਈ ਦੇ ਗੈਂਗ ਤੋਂ ਪ੍ਰਭਾਵਿਤ ਹੋ ਬਣਾ ਰਹੇ ਸੀ ਉਹ ਆਪਣਾ ਗੈਂਗ। ਅਦਾਲਤ ਵਿੱਚ ਪੇਸ਼ ਕਰ ਲਿਆ ਗਿਆ 4 ਦਿਨ ਦਾ ਪੁਲਿਸ ਰਿਮਾਂਡ। ਜਾਣਕਾਰੀ ਦਿੰਦੇ DSP city 2 Harsimran Singh ਬੱਲ।
ਬੇਸਿਕਲੀ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਹਰਮਨ ਹੰਸ ਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਭੈੜੇ ਪੁਰਸ਼ਾਂ ਦੇ ਅਸੀਂ ਉਹਦੇ ਤੇ ਨੱਥ ਪਾਉਂਦੇ ਹੋਏ ਇਹਦੇ 'ਚ ਸਾਡੇ ਐਸਪੀ ਸਿਟੀ ਸ਼੍ਰੀ ਬਨੇਲਾ ਜੀ ਤੇ DSP city 1 Prithvi Singh Chahal ਤੇ ਸੁਖਬੀਰ SHO phase 1, SHO Sohana ਸਿਮਰਨ ਚਾਹਲ ਦੀਆਂ ਅੱਡ ਅੱਡ ਟੀਮਾਂ ਬਣਾਈਆਂ ਸੀ, ਜਿਹੜੇ ਕਿ ਇੱਕ ਬੰਦੇ ਜਿਹੜੇ ਸੋਨੂ ਨਾਮ ਦਾ ਸੋਨੂ ਸਨ ਆਫ ਅਬਦੁਲ ਰਹਿਮਾਨ, ਜੋ ਕਿ ਮਦਨਪੁਰ ਦਾ ਰਹਿਣ ਵਾਲਾ ਸੀ, ਪਿੱਛੋਂ ਬਦਾਇਓਂ ਦਾ, ਪਰ ਉਹ ਜੰਮਿਆ ਪਲਿਆ ਹੀ ਇੱਥੇ ਹੈ ਤੇ ਉਹ ਆਪਣੇ ਆਪ ਨੂੰ ਉਹਦੇ 'ਚ ਕੀ ਕਹਿੰਦੇ, ਆਪਣਾ ਗੈਂਗ ਤਿਆਰ ਕਰਨ ਦੇ ਨੀਤ ਨਾਲ ਵੈਸੇ ਹੀ ਮਤਲਬ ਤੁਰ ਫਿਰ ਕੇ ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਪਾਉਣ ਲਈ ਤੇ ਉਹ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀ। ਉਹਦੇ ਤੇ ਸਾਡੇ ਕੋਲ ਤਿੰਨ ਮੁਕੱਦਮੇ ਦਰਜ ਹੈ, 156/25 ਅੰਡਰ ਸੈਕਸ਼ਨ 25, 54, 59 ਫੇਜ਼ 1 ਦਾ, ਤੇ ਉਹਦੇ ਵਿੱਚ ਇੰਸਪੈਕਟਰ ਸੁਖਵੀਰ ਦੀ ਟੀਮ ਨੇ ਤੇ ਸਾਰੇ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਨਾਲ ਸਾਡੇ ਤਿੰਨ ਜਿਹੜੇ ਮੁਕੱਦਮੇ ਹੋਰ ਵੀ ਟਰੇਸ ਹੋਏ ਹੈ, ਜਿਹਦੇ 'ਚ 136/25 ਅੰਡਰ ਸੈਕਸ਼ਨ 115, 126, 191, 190, 351 BNS ਤੇ ਦੂਸਰਾ 143, ਜਿਹੜਾ ਕਿ 125 BNS ਤੇ 25, 27, 54, 59, ਜਿਹੜਾ ਕਿ ਉਦਣ ਲਖਨੌਰ 'ਚ ਵਾਰਦਾਤ ਹੋਈ ਸੀ। ਇਹਨਾਂ ਤਿੰਨਾਂ ਮੁਕੱਦਮਿਆਂ ਨੂੰ ਟਰੇਸ ਕੀਤਾ ਗਿਆ ਤੇ ਸਾਰੇ ਜਿਹੜੇ ਤੇ ਇਹਦੇ 'ਚ ਚਾਰ ਮੁਲਜ਼ਮ ਸੀ, ਜਿਨ੍ਹਾਂ ਨੇ ਉਦਣ ਹਵਾਈ ਫਾਇਰਿੰਗ ਕੀਤੀ ਸੀ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਗ੍ਰਿਫਤਾਰ ਕਰਕੇ 4 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ।
ਇਹ ਅਸਲਾ ਵਗੈਰਾ ਵੀ ਬਰਾਮਦ ਹੋਇਆ ਜੀ?
ਹਾਂਜੀ, ਇਹਦੇ 'ਚ ਦੋ ਅਸਲੇ ਬਰਾਮਦ ਹੋਏ ਹੈ ਇਹਨਾਂ ਕੋਲ, ਇੱਕ ਦੇਸੀ ਕੱਟਾ 315 ਬੋਰ ਤੇ ਇੱਕ 32 ਬੋਰ ਦੇਸੀ ਪਿਸਟਲ।
ਤੇ ਇਹ ਜਿਹੜੀ ਵਾਰਦਾਤ ਕੀਤੀ ਸੀ, ਗੋਲੀਆਂ ਚਲਾਉਣ, ਉਹ ਕਿੱਥੇ ਦੀ ਸੀ ਜੀ? ਇਹਦਾ ਮਕਸਦ ਕੀ ਸੀ?
ਇਹ ਬੇਸਿਕਲੀ ਜਿਹੜਾ ਸੋਨੂ ਹੈ, ਇਹ ਆਪਣੇ ਮਾਮੇ ਦੇ ਨਾਲ ਹੀ, ਜਿਹੜਾ ਉਧਰ ਫੇਜ਼ 1 ਦੇ ਵਿੱਚ ਮ੍ਰਿਤਕ ਹੈ, ਉਹਦਾ ਸਕਾ ਮਾਮਾ ਹੈ, ਜੋ ਕਿ ਉਹ ਇੱਕ ਦੂਜੇ ਤੇ ਆਪਣੇ ਆਪ ਨੂੰ ਸੁਪਰਮੈਸੀ ਵਿਖਾਉਣ ਦੇ ਮਾਰੇ ਇੱਕ ਦੂਜੇ ਦੇ ਨਾਲ ਝਗੜਾ ਕਰਦੇ ਸੀਗੇ ਤੇ ਉਸ ਰਿਗਾਰਡ ਦੇ ਵਿੱਚ ਸੋਨੂ ਵਾਲੇ ਦੇ ਜਿਹੜੇ ਬੰਦੇ ਯੂਪੀ ਤੋਂ, ਜਿਵੇਂ ਆਰਿਫ ਚੌਧਰੀ ਮੁਜ਼ੱਫਰਨਗਰ ਤੋਂ, ਹਰਮਿੰਦਰ ਜਿਹੜਾ ਸਨ ਆਫ ਰਾਜ ਕੁਮਾਰ ਹੈ ਸ਼ਾਮਲੀ ਤੋਂ, ਆਕਾਸ਼ ਚੌਧਰੀ ਜਿਹੜਾ ਹੈ ਬਾਗਪਤ ਯੂਪੀ ਤੋਂ, ਇਹ ਸਾਰਿਆਂ ਨੇ ਇਕੱਠੇ ਹੋ ਕੇ ਉਹਨਾਂ ਦੇ ਇਹ ਵਾਰਦਾਤਾਂ ਕੀਤੀਆਂ।
ਸਰ, ਇੱਕ ਲਖਨਊ ਗੋਲੀ ਚੱਲੀ ਸੀ, ਇੱਕ ਇੰਡਸਟਰੀ ਜੀ, ਇਹ ਦੋਨੇ ਆਪਸ ਵਿੱਚ ਮੇਲ ਖਾਂਦੇ ਨੇ?
ਇਹ ਸਾਰੇ ਹੀ ਮਤਲਬ ਇਹ ਜਿਹੜੇ ਸੋਨੂ ਆਪਣੇ ਆਪ ਨੂੰ ਆਪਣਾ ਸੁਪਰਮੈਸੀ ਵਿਖਾਉਣ ਦੇ ਉਹਦੇ ਵਿੱਚ ਉਹਨੇ ਆਪਣਾ ਗੈਂਗ ਤਿਆਰ ਕਰਨ ਦੀ ਨੀਤ ਨਾਲ ਉਹਨੇ ਜਾਣ ਕੇ, ਕੋਈ ਇਹ ਨਹੀਂ ਸੀ ਵੀ ਕਿਸੇ ਨਾਲ ਵੀ ਜਦੋਂ ਲੜਦੇ ਸੀ ਇਹ ਇੱਕ ਦੂਜੇ ਨੂੰ ਹੀ ਕਰਨ ਨੂੰ ਮਾਰਨ ਨੂੰ ਫਿਰਦੇ ਸੀਗੇ, ਜੋ ਉਹਨੇ ਆਪਣੇ ਸਕਾ ਮਾਮੇ ਨੂੰ ਮਾਰਿਆ ਸੋਨੂ।
ਹੋਰ ਕਿੰਨੇ ਜਣੇ ਲੋੜੀਂਦੇ ਆ?
ਇਹਦੇ 'ਚ ਇੱਕ ਬੰਦਾ ਹੋਰ ਜਿਹੜਾ ਹੈਗਾ ਇੱਕ ਵਾਰਦਾਤ ਦੇ ਵਿੱਚ ਹੋਰ ਉਹ ਹੈ, ਉਹਨੂੰ ਵੀ ਛੇਤੀ ਗ੍ਰਿਫਤਾਰ ਕੀਤਾ ਜਾਵੇ।